ਚੜ੍ਹਦੇ ਨੂੰ ਮੂੰਹ ਕਰਕੇ ਬਾ ਇਹਨੂੰ ਚੜ੍ਹਦੇ ਨੂੰ। ਚੱਲ ਬਣਾ ਭੂਆ ਕੋ ਰੱਖੜੀ।
ਲੈ ਮੰਮੀ, ਐਤਕੀ ਤੇ ਮੈਂ ਬੜੀ ਵਧੀਆ ਰੱਖੜੀ ਲਿਆਈ। ਲੈ, ਕਾਜੂ ਕਤਲੀ ਲਿਆਈ ਆ।
ਲੈ।
ਕਾਜੂ ਕਤਲੀ।
ਧੜਕਣ ਨਾ ਵੱਧ ਜੇ ਕਾਜੂ ਕਤਲੀ ਕਹਿੰਦੀ ਆ।
ਮੰਮੀ, 800 ਰੁਪਏ ਦੀ ਆ, 800 ਦੀ ਮੇਰੇ ਭਤੀਏ ਵਾਸਤੇ। ਇਹਦੇ ਨਾਲ ਕੀ ਚੰਗਾ ਮੈਨੂੰ?
ਅੱਧਾ ਕਿਲੋ ਲੱਗਣ ਡਈ ਇਹ ਤੇ।
ਅੱਧਾ ਕਿਲੋ ਹੀ ਆ, ਮਹਿੰਗੀ ਬੜੀ, 800 ਦੀ ਆ।
ਹੈਂ, 800 ਦੀ ਅੱਧਾ ਕਿਲੋ?
ਅੱਧਾ ਕਿਲੋ ਹੀ। ਹਾਂ, ਅੱਧਾ ਕਿਲੋ 800।
ਲੱਗਦਾ ਯਾਰ ਕੀ ਹਲਵਾਈ ਯਾਰ ਕਮੇਟੀ ਪਾਈ ਸੀ ਤੂੰ, 800 ਦੀ ਅੱਧਾ ਕਿਲੋ ਮਿਠਾਈ ਲਈ। ਹਮੇਸ਼ਾ ਤਾਂ ਤੂੰ ਆ ਬਹਾਨਾ ਮਾਰ ਦਿੰਦੀ ਕਿ ਬੱਸ ਅੱਡੇ 'ਚ ਖਲੋਤੀ ਸੀ ਤੇ ਅੱਡੇ ਵਾਲੀ ਦੁਕਾਨ ਤੋਂ ਮੈਂ ਕੋਕੋਨਟ ਦੀ ਬਰਫੀ ਚੁੱਕ ਲਈ, ਸੜਿਆ ਪਤੀਸਾ। ਹਾਂ, ਆ ਜਾਓ ਪੁੱਤ ਨੂੰ। ਆਹੋ, ਬੰਨਤੀ ਇਹਨਾਂ ਇਹਦੇ ਵੀ ਬੰਨ ਆ, ਭਤੀਏ ਵੀ ਦੇ, ਇਹਦੇ ਵੀ ਬੰਨ ਰੱਖੜੀ।
ਲੈ।
ਆਹੋ।
ਆ ਲਿਆਈ ਆ ਤੇ ਸਾਰੇ ਧੀਆਂ ਵਾਸਤੇ ਲਿਆਈ ਆ।
ਆਹੋ, ਹਾਏ ਹਾਏ, ਲਫਾਫਾ ਸਣੀ ਬੰਨੀ ਜਾਨੀ ਆ, ਖੋਲ ਕੇ ਬੰਨ। ਪਤਾ 20 ਰੁਪਈਏ ਖਰਚੇ ਆ ਤੁਹਾਡੇ।
ਮੰਮੀ ਖੋਲੀ ਸੂਹਾ ਮੇਰੇ ਮਾਰ ਦਿੱਤਾ ਆ।
ਹਾਂ ਹਾਂ, ਮੈਂ ਵੀ ਸਵਾਦ ਵੇਖਾਂ। ਆ ਤੇ ਕੋਈ ਹੋਰ ਵੈਰਾਈਟੀ ਲਿਆਏ।
ਐ ਲਿਆਂਦੀ, ਦੋ ਲਿਆਂਦੇ ਆ ਨਾ ਆਪਣੇ ਭਤੀਆਂ ਵਾਸਤੇ। ਹਾਂ, ਥੋੜੀ ਖਾ, ਸਾਰੀ ਨਾ ਨਾ ਖਾ।
ਮੈਨੂੰ ਸ਼ੂਗਰ ਨਹੀਂ ਹੋਈ।
ਠੀਕ ਆ।
ਆਹੋ।
ਇਹਦੇ ਨਾਲ ਨਹੀਂ ਹੁੰਦੀ, ਇਹ ਮਹਿੰਗੀ ਬਰਫੀ ਆ।
ਲੈ ਫਿਰ 800 ਰੁਪਏ ਮਹਿੰਗੀ।
ਹਾਂ।
ਲੈ ਫੜ, ਇੱਕ ਆਹ ਸੂਟ ਹੀ ਤੇਰਾ, ਕੈਚ ਕਰ। ਆਹੋ, ਇੱਕ ਆਹ ਸੂਟ ਹੀ ਮਜੰਟਾ, ਦੋ।
ਭਾਰ ਹੋ ਗਿਆ ਵਾਵਾ।
ਕਰੀਮ ਤਿੰਨ।
ਅੱਛਾ।
ਲੈ ਫੜ, ਪਸੰਦ ਆ?
ਪਸੰਦ ਆ।
ਵੇਖੀ ਕਿਤੇ ਸੂਟਾਂ ਥੱਲੇ ਅੱਧਾ ਕਿਲੋ ਬਰਫੀ ਨਾ ਫਿਸ ਜੇ, ਐਨ ਕਰਦੇ।
ਪਸੰਦ ਤੇ ਹੈਗੇ ਮੰਮੀ, ਇਹਨੂੰ ਕਿੰਨਾ ਸ਼ੀਸ਼ਾ ਲੱਗਾ, ਕਿੰਨਾ ਬੁਰਾ ਲੱਗਦਾ ਆ।
ਹਾਏ ਹਾਏ, ਅੰਤਰ ਸ਼ੀਸ਼ਿਆਂ ਵਾਲਾ ਸੂਟ ਐਡਾ, ਕਿਤੇ ਐਡਾ ਸ਼ੀਸ਼ਾ ਇਕੱਠਾ ਕਦੀ ਵੇਖਿਆ? ਸੂਟ ਨੂੰ ਲੱਗਾ ਵਾ।
ਇਹਨੂੰ ਵੀ ਲੱਗਾ ਆ।
ਇਹ ਤੇ 1500 ਖਰਚਿਆ ਵਾ ਤੇ 1500 ਹੀ 17 ਉੱਤੇ ਚਮਚਮ ਕਰਨ ਡਿਆ ਵਾ। ਇਹ ਪਾ ਤੇ ਲੋਕ ਤੈਨੂੰ ਪੁੱਛਣਗੇ ਕਿੱਥੋਂ ਲਿਆਈ ਆ। ਆਹੋ,
ਮਾਤਾ, ਨੌਆਂ ਨੂੰ ਵੀ ਕੁਛ ਰੱਖ ਲਾ, ਨੌਆਂ ਲਈ ਵੀ ਕਿ ਧੀਆਂ ਨੂੰ ਹੀ ਦੇਈ ਜਾਣਾ ਈ?
ਹਾਂ ਹਾਂ, ਇਹ ਵੀ ਆਈ ਸੀ ਭੈਣ ਤੇਰੀ ਰੱਖੜੀ ਬੰਨਣ ਹੈ ਨੂੰ ਲਕਸ਼ ਨੂੰ, ਤੇ ਉਹ ਲੈ ਕੇ ਆਈ ਆ ਕਿਲੋ ਚਾਕਲੇਟ ਬਰਫੀ। ਆਹੋ, ਹੁੰਦੀ ਨਹੀਂ ਕਿਲੋ ਚਮਚਮ ਵਧੀਆ ਵਾਲੇ, ਮਾੜੇ ਨਹੀਂ, ਅੱਧਾ ਕਿਲੋ ਨਹੀਂ, ਕਿਲੋ, 1 kg।
ਹਾਂ।
ਆਹੋ, ਤੇ ਨਾਲ ਮੇਰਾ ਸੂਟ, ਨਾਲ ਆਪਣੇ ਪਿਓ ਦਾ ਸੂਟ ਤੇ ਨਾਲ ਭਤੀਏ ਦਾ ਸੂਟ। ਆਹੋ, ਵਿੱਚ ਹੀ ਵੜ ਜਾ ਪਰਸ ਦੇ, ਆ ਜਾ, ਦੇਣ ਲੱਗੀ ਆ। ਮੈਨੂੰ ਪਤਾ ਸੀ ਤੂੰ ਇਸੇ ਕੰਮ ਨੂੰ ਲਿਆਈ ਆ।
ਮਾਤਾ, ਬੜੇ ਪੈਸੇ ਇਕੱਠੇ ਕੀਤੇ ਹੁਣ ਤੇ ਤੂੰ।
ਦਲੇਰ ਹੋਈ ਮਾਤਾ ਧੀ ਤੇ।
ਆਹੋ, ਲੈ।
ਚ ਪਾ ਦੇ।
ਆ 1000 ਫੜ।
ਮਾਤਾ, ਹੋਰ ਦੇ ਦੇ, ਇੰਨੇ ਪੈਸੇ ਫੜੇ ਤੂੰ ਕਰਨੇ ਆ।
ਦੱਸ, ਹੁਣ ਨੋਟਾਂ ਲਈ ਵੇਖੀ ਜਾਂਦੀ ਆ ਤੇ ਦੱਸ।
ਤੇ ਤੂੰ ਦਿਲ ਕੱਢ।
ਆ ਤੇਰਾ ਡਿੱਗ ਪਈ ਮਾਤਾ।
ਹਾਏ ਹਾਏ, ਇਹ ਕਿੱਥੋਂ ਲੱਭ ਗਿਆ ਈ ਤੈਨੂੰ?
ਇਹ ਮੇਰਾ ਹੈ।
ਬਸ ਕਰ ਵੀ, ਤੇਰਾ ਤੂੰ ਗਾੜੀ ਇੱਥੋਂ ਕਬੱਡੀ ਖੇਡ ਕੇ ਜਿੱਤਿਆ ਵਾ।
ਵੇ ਦਾਦੀ ਤੋਂ ਡਿੱਗਾ ਸੀ।
ਆਹੋ, ਲੈ ਫੜ ਦੋ ਤੇ 100 ਦਾ 2100 ਬੜੇ ਵਾ। ਆਹੋ, 10,000 ਦੇ ਸੂਟ ਆਏ ਆ ਚਾਰ।
ਬੜੇ ਆ।
ਉਹ ਫਿਸ ਨਾ ਜਾਵੇ ਅੱਧਾ ਕਿਲੋ ਬਰਫੀ ਤੇਰੀ।
ਆ ਮੁੰਡੇ ਨੇ ਫੜੀ ਆ।
ਅੱਛਾ ਅੱਛਾ, ਮੈਂ ਕਿਹਾ ਫਿਸ ਨਾ ਜਾਵੇ।
ਆਹੋ, ਖਾਣ ਨੂੰ ਖਾਂਦੀ ਰਹੂੰਗੀ ਬਾਬਾ, 2-3 ਮਹੀਨੇ ਲੰਘ ਜਾਣੇ ਜਾਪਦਾ।
ਇਹਨਾਂ ਚੋਂ 500 300 ਤੇ ਮੈਂ ਮੁੰਡਿਆਂ ਨੂੰ ਦੇ ਜਾਣਾ ਮਾਤਾ।
ਫੁੱਲੀ ਲੱਗ ਜਣੀ 2 ਮਹੀਨਿਆਂ ਤੱਕ।
ਲੈ
ਇਹਨਾਂ ਚੋਂ ਤੇ ਮੈਂ ਥੋੜੇ ਥੋੜੇ ਨਿਆਣਿਆਂ ਨੂੰ ਵੰਡ ਜਾਣੇ ਆ।
ਤੂੰ ਨਹੀਂ ਰੱਜ ਸਕਦੀ ਕਦੀ ਵੀ। ਉਹ ਬਾਕੀ ਵੇਲਾ ਉਹ ਦੂਜੀ ਵੱਡੀ ਆਂਦੀ ਮੈਂ ਕੁਛ ਵੀ ਨਹੀਂ ਲੈਣਾ।
ਮੈਨੂੰ ਵੀ ਜੇ ਕੁਛ ਬਚ ਜੇ, ਫਿਰ ਮੈਨੂੰ ਬਚ ਵੀ ਜਾਵੇ ਨਾ ਕੁਛ।
ਵੱਡੀ ਹਾਂ ਵੱਡੀ ਆਂਦੀ ਤੈਨੂੰ ਅੱਜ ਤੱਕ ਬਚਿਆ ਹੀ ਕੱਖ ਨਹੀਂਗਾ। ਲੈ ਫੜ 200 ਅੱਡੇ ਤੱਕ ਕਿਰਾਇਆ ਤੇ ਆ ਗਾਂ ਰਿਕਸ਼ੇ ਵਾਲੇ ਨੂੰ ਦੇ ਦੀ 50 ਲੈਣੇ ਤੇ 50 ਰੁਪਏ ਤੂੰ ਰੱਖ ਲਈ, ਐਸ਼ ਕਰ ਐਸ਼।
ਮਾਤਾ ਮੈਂ ਗਾਂਹ ਜਾ ਕੇ ਹਿਸਾਬ ਵੀ ਦੇਣਾ ਅਗਲਿਆਂ ਨੂੰ।
ਹਾਂ ਹਿਸਾਬ ਦੇਣਾ। ਲੈ ਫੜ ਨਿਆਣਿਆਂ ਤੋਂ ਵਾਰ ਕੇ ਵੀ 200 ਤੈਨੂੰ ਹੀ ਦੇ ਦਿੰਨੀ ਆ, ਉਹ ਵੀ ਗਾਂ ਕਿਸੇ ਹੋਰ ਨੂੰ ਨਹੀਂ ਦਿੰਦੀ।
ਹੋਰ ਹੋਰ ਵਾਰ ਲਾ ਇੱਕ ਦੋ।
ਹਾਂ ਆਪ ਨਾ ਮਾਰੀ ਜਾਵਾਂ।
ਦੋ ਚਾਰ ਨੋਟ ਹੋਰ ਵਾਰ ਲਾ।
ਆਹੋ ਸੱਸ ਨੂੰ ਜ਼ਿਆਦਾ ਫਿਕਰ ਪੈ ਗਈ। ਆ ਲੈ ਫੜ ਤੇ ਆ ਲੋ ਆ ਨਿਆਣਿਆਂ ਤੇਰਿਆਂ ਦੀ ਬੈੱਡ ਸ਼ੀਟ।
ਹੈ
ਆਹੋ ਤੇ ਆ ਤੇਰੀ ਬੈੱਡ ਸ਼ੀਟ ਵਧੀਆ ਮਹਿੰਗੀ ਬੋਂਬੇ ਡੈਂਗ ਦੀ। ਆਹੋ ਤੇ ਇਹ ਉਹ ਹੁੰਦਾ ਵਾ ਜਿਹਦੇ ਤੇ ਤੂੰ ਵਧੀਆ ਸੋਏਂਗੀ, 2 ਦਿਨ ਉੱਠੇਂਗੀ ਨਹੀਂ, ਐਸ਼ ਕਰੇਂਗੀ, ਖਰਾੜੇ ਮਾਰੇਂਗੀ।
ਉਹ ਕੀ ਹੁੰਦਾ ਆ? ਫਿਰ ਆ ਵਿਛਾਉਣੀ ਆ।
ਵਧੀਆ ਚਾਦਰ ਮਹਿੰਗੀ।
ਉਹ ਤੇ ਮਾਤਾ ਮੇਰਾ 250 ਵਾਲੀ ਤੋਂ ਵੀ ਨਹੀਂ ਉੱਠਣ ਨੂੰ ਜੀ ਕਰਦਾ।
ਹਾਂ ਮਹਿੰਗੀ ਉਹ ਤੇ ਤੇਰੇ ਆਲਸ ਪਿਆ ਨਾ, ਇਹ ਤੇ ਵਧੀਆ ਨੀਂਦ ਆਊਗੀ।
ਹਾਂ,
ਕੱਪੜਾ ਫੜ ਕੇ ਵੇਖ,
ਕਿੰਨੀ ਕੁ ਜ਼ਿਆਦਾ ਵਧੀਆ ਵੇਖੀ, ਜ਼ਿਆਦਾ ਨਾ ਵਧੀਆ ਆ ਜੇ ਨੀਂਦ।
ਕਦੀ ਇਕੱਠਾ ਵੇਖਿਆ ਇੰਨਾ ਸਮਾਨ? ਮਾਂ ਹੀ ਆ ਜਿਹੜੀ ਦਿੰਦੀ ਆ। ਵੇ ਚੁੱਪ ਕਰੋ, ਮਾਂ ਹੀ ਆ ਜਿਹੜੀ ਦਿੰਦੀ ਵਾ, ਹੋਰ ਨਹੀਂ ਕਿਸੇ ਨੇ ਦੇਣੇ ਤੈਨੂੰ। ਮੈਂ ਵੈਸੇ ਹੱਸਣ ਡਈ ਆ, ਧੀਆਂ ਦਾ ਤੇ ਚੱਲ ਬਰਫੀ ਦਾ ਡੱਬਾ ਹੀ ਬਹੁਤ ਵਧੀਆ ਵਾ। ਧੀਆਂ ਦਾ ਜੋ ਦਿੱਤਾ ਉਹ ਹੀ ਬਹੁਤ ਵਧੀਆ, ਤੇ ਮੈਂ ਤੈਨੂੰ ਹੱਸਣ ਡਈ ਆ। ਆਹੋ ਬਹੁਤ ਆ, ਅੱਧਾ ਕਿਲੋ ਹੀ ਬਹੁਤ ਆ। ਆਹੋ ਆ ਰੱਖ ਦੋ ਫਰਿੱਜ 'ਚ, ਡੁੱਲ ਨਾ ਜਾਵੇ, ਭਾਰੀ ਬੜੀ।
ਉਹਦਾ ਅੱਧ ਚ ਹੀ ਖਾ ਜਾਣੀ ਹੈ ਸਾਰੀ।
ਅੱਧ ਚ ਕਿੱਥੇ ਖਾ ਲੂਗੀ ਅੱਧਾ ਕਿਲੋ ਬਰਫੀ? ਕਿਤੇ ਨਿਆਣੇ ਅੱਜ ਖਾ ਜਾਂਦੇ, 6 ਮਹੀਨੇ ਲੰਘਣਗੇ ਸਾਡੇ। ਆ ਲੈ ਲੈ ਫੜ, ਕੈਚ ਕਰ ਚੁੱਕ।